ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ। ਸੋ ਆਪਾਂ ਵੀ ਵਧੀਆ। ਅੱਜ ਦੇ ਨਵੇਂ ਵਲੌਗ ਵਿੱਚ ਤੁਸੀਂ ਇਦਾਂ ਹੀ ਬਣੇ ਰਹੋ। ਸਭ ਤੋਂ ਪਹਿਲਾਂ ਤਾਂ ਆਪਾਂ ਕੀਤੀ ਆ ਲੋਕੇਸ਼ਨ ਚੇਂਜ ਅੱਜ ਦੇ ਵਲੌਗ ਦੀ।
ਹੈਲੋ YouTube family, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ, ਬਣੇ ਰਹੋ। ਤੇ ਅੱਜ ਦੀ ਲੋਕੇਸ਼ਨ ਦੇ ਵਿੱਚ ਕੀਤੀ ਹੈ ਆਪਾਂ ਲੋਕੇਸ਼ਨ ਚੇਂਜ। ਲੋਕੇਸ਼ਨ ਚੇਂਜ ਨੂੰ ਤੂੰ ਪੈਰਿਸ ਖੜੀ ਹੈ, ਕੀ ਲੋਕੇਸ਼ਨ ਚੇਂਜ ਕਰਤੀ? ਤੂੰ ਐ ਕਹਿ, ਹੈਲੋ YouTube family, ਮੈਂ 2-3 ਦਿਨ ਗਈ ਹੋਈ ਸੀਗੀ, ਉਹ ਵਿਆਹ ਜਿਹਾ ਕਰਾ ਲਿਆ ਤੇ ਹੁਣ ਮੇਰਾ ਨਿਬੜ ਗਿਆ ਤੇ ਮੈਂ ਹੁਣ ਘਰੇ ਆ ਗਈ ਤੇ ਮੈਂ ਹੁਣ ਵਲੌਗ ਸਟਾਰਟ ਕਰੂੰਗੀ। ਜੀ ਕੀ ਹਾਲ ਚਾਲ ਦੋਸਤੋ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਲਓ ਵੀ ਆ ਗਏ ਇੱਕ ਵਾਰੀ ਫੇਰ ਤੁਹਾਡਾ ਆਪਣਾ ਭਰਾ ਲੈ ਕੇ ਨਵੀਂ ਵੀਡੀਓ। ਬੜੇ ਦਿਨਾਂ ਦੇ ਮੈਨੂੰ ਮੈਸੇਜ ਆ ਰਹੇ ਕਿ ਤੁਹਾਨੂੰ ਰਿਪਲਾਈ ਕਰਤਾ, ਰਿਪਲਾਈ ਕਰਤਾ ਇੱਕ ਚੀਚੀ ਪ੍ਰੀਤ ਨੇ। ਹੈਲੋ ਗਾਇਸ, ਤੇ ਮੈਂ ਸਵਾਗਤ ਹੈ ਮੇਰੇ ਨਵੇਂ ਵਲੌਗ ਦੇ ਵਿੱਚ। ਚਲੋ ਅੱਜ ਕਰਦੇ ਹਾਂ ਉਹਦੀ ਸੇਵਾ, ਬੜੇ ਦਿਨ ਹੋ ਗਏ ਟਾਲਦਿਆਂ ਨੂੰ, ਮੈਂ ਕਿਹਾ ਚਲੋ ਹੁਣ ਕਰੀ ਦੀ ਇਹਦੀ ਵੀ ਸੇਵਾ। ਚਲੋ ਕਰਦੇ ਹਾਂ ਵੀਡੀਓ ਦੀ ਸਟਾਰਟ ਤੇ ਥੋੜੀ
ਇੱਕ ਸਾਹ ਨਾ ਦੋ ਵਾਰੀ ਤੇਰਾ ਨਾਮ ਲਈਏ ਸੱਜਣਾ, ਇੱਕ ਸਾਹ ਨਾ ਦੋ ਵਾਰੀ।
ਸੱਜਣ ਤਾਂ ਐ ਲੱਗਦਾ ਜਿਵੇਂ 20 ਦਿਨਾਂ ਦਾ ਨਹਾਤਾ ਨਹੀਂ ਹੁੰਦਾ। ਸੱਜਣ ਨੂੰ ਵੀ ਹਿਲਿਆ ਲਾ ਮਾੜਾ ਮੋਟਾ। ਵਿਆਹ ਕਰਾ ਲਿਆ ਹੈ ਕਹਿੰਦੇ, ਮੈਂ ਸੁਣਿਆ ਕਹਿੰਦੇ ਵਿਆਹ ਵੀ ਭੱਜ ਕੇ ਕਰਾਇਆ ਕਹਿੰਦੇ ਕੁੜੀ ਨੇ। ਹੈਂ, ਬੜਾ ਸਿਰਾ ਕਰਿਆ, ਹੁਣ ਤਾਂ ਇਕੱਠੇ ਕਰਿਆ ਕਰੋਗੇ ਨਾ ਫਿਰ ਐਂ ਜੇ।
शाबाश बेटा।
ਸੱਜਣ ਤਾਂ ਪਿੱਛੇ ਸੁੰਗੜਿਆ ਖੜਾ, ਸੱਜਣ ਨੂੰ ਨਮਾ ਨਮੂ ਵੀ ਦੇ, ਸੱਜਣ ਤਾਂ ਹਿੱਲ ਜੇ ਮਾੜਾ ਮੋਟਾ। ਸੱਜਣ ਤਾਂ ਵਿਚਾਰਾ ਖੜਾ ਹੈ ਖੜਾ, ਜਿਵੇਂ ਕੁੱਟ ਕੇ ਖੜਾਇਆ ਹੁੰਦਾ ਸੱਜਣ। ਆਪ ਕੱਲੀ ਲੱਗੀ ਪਈ ਐ ਮੂਹਰੇ ਬਦਾਮ ਜੇ ਚੱਬਣ।
और अभी तो रुको।
ਤੇ ਸਾਨੂੰ ਤਾਂ ਪਿੰਡ ਚੋਂ ਡੱਕਾ ਸਪੋਰਟ ਨਹੀਂ ਬਾਈ ਕਿਸੇ ਦੀ, ਨਾ ਕਿਸੇ ਸਾਲੇ ਦੀ ਸਪੋਰਟ ਚਾਹੀਦੀ ਆ। ਸਾਲੇ ਸਾਰੇ ਪਿੰਡ ਵਾਲੇ ਉਧੇੜ ਕੇ ਰੱਖੇ ਹੋਏ ਆ। ਸਾਲਾ ਸਵਾਦ ਹੀ ਉਦੋਂ ਆਉਂਦਾ ਜਦੋਂ ਲੰਘਦਿਆਂ ਨੂੰ ਸਾਰੇ ਅੱਖਾਂ ਕੱਢ ਕੱਢ ਦੇਖਦੇ ਆ।
ਵੀ ਸਾਨੂੰ ਤਾਂ ਕਹਿੰਦੇ ਪਿੰਡ ਚੋਂ ਡੱਕਾ ਸਪੋਰਟ ਨਹੀਂ, ਕਹਿੰਦੇ ਸਵਾਦ ਤਾਂ ਉਦੋਂ ਆਉਂਦਾ ਹੈ ਜਦੋਂ ਸਾਨੂੰ ਸਾਰੇ ਅੱਖਾਂ ਕੱਢ ਕੱਢ ਦੇਖਦੇ ਆ ਵੀ ਉਹੀ ਨੇ ਜਿਨ੍ਹਾਂ ਨੇ ਭੱਜ ਕੇ ਵਿਆਹ ਕਰਾਇਆ ਸੀ। ਤੁਹਾਡੇ ਜਿੰਨਾ ਬੇਸ਼ਰਮ ਤਾਂ ਕੋਈ ਵੀ ਨਾ ਹੋਵੇ। ਤੇ ਭੱਜ ਕੇ ਉਦੋਂ ਬਾਅਦ ਚ ਭੱਜ ਕੇ ਵਿਆਹ ਕਰਾ ਲਿਆ ਜੀ, ਤੇ ਉਦੋਂ ਬਾਅਦ ਚ ਆ ਵੀਡੀਓ ਪਾਤੀ। ਲਓ ਜੀ, ਲੁੱਚੀ ਘੁੱਗੀ ਕੌਂ ਬਦਨਾਮ, ਕੌਂ ਪਿੱਛੇ ਖੜਾ, ਘੁੱਗੀ ਮੂਹਰੇ ਖੜੀ ਏ। ਸਾਨੂੰ ਤਾਂ ਪਿੰਡ ਚੋਂ ਡੱਕਾ ਸਪੋਰਟ ਨਹੀਂ। ਡੱਕਾ ਸਪੋਰਟ ਨੂੰ ਤੁਸੀਂ ਸਰਪੰਚੀ 'ਚ ਖੜੇ ਸੀ ਵੀ ਤੁਹਾਨੂੰ ਕੋਈ ਸਪੋਰਟ ਕਰ, ਭੱਜ ਕੇ ਵਿਆਹ ਕਰਾਇਆ, ਤੁਹਾਡੇ ਤਾਂ ਛਿੱਤਰ ਪੈਣੇ ਚਾਹੀਦੇ ਨੇ। ਸਵਾਦ ਆ ਜਾਂਦਾ ਜਦੋਂ ਪਿੰਡ ਵਾਲੇ ਦੇਖਦੇ ਆ, ਦੇਖਦੇ ਕੀ ਆ ਵੀ ਇਹ ਉਹੀ ਨੇ ਜਿਨ੍ਹਾਂ ਨੇ ਭੱਜ ਕੇ ਵਿਆਹ ਕਰਾਇਆ, ਤੇ ਪਿੰਡ ਵਾਲੇ ਕਹਿੰਦੇ ਹੋਣਗੇ ਤਾਂ ਉਹੀ ਹੈ ਜਿਹੜੀ ਐ ਜੇ ਕਰ ਦਿੰਦੇ ਰੀਲਾਂ ਤੇ।
ਸੋ ਨੈਕਸਟ, ਉਹ ਜੱਸ ਦਾ ਵੀ ਆਪਾਂ ਕੋਈ ਇੱਥੇ ਪ੍ਰਮੋਸ਼ਨ ਨਹੀਂ ਮੈਂ ਕਰ ਰਹੀਗੀ। ਇਹ ਬੰਦੇ ਨੇ ਜਿਵੇਂ ਲਾ ਲਓ ਰੋਸਟ ਕੀਤਾ ਸੀ ਆਪਣਾ ਹੌਂਸਲਾ ਵੀਡੀਓ ਫਸਟ।
ਨੈਕਸਟ, ਇੱਥੇ ਮੈਂ ਜੱਸ ਦੀ ਵੀ ਕੋਈ ਇੱਥੇ ਪ੍ਰਮੋਸ਼ਨ ਨਹੀਂ ਕਰ ਰਹੀ। ਇੱਥੇ ਮੈਂ ਨਾ ਜੱਸ ਦੀ ਵੀ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ। ਮੇਰੀ ਪ੍ਰਮੋਸ਼ਨ ਤੂੰ ਕੀ ਕਰੇਂਗੀ? ਹੈਂ? ਕੀ ਕਰੇਂਗੀ ਤੂੰ ਮੇਰੀ ਪ੍ਰਮੋਸ਼ਨ? ਮੈਂ ਤੇਰੇ ਵਾਂਗੂ ਐ ਥੋੜਾ ਕਰਕੇ ਫਾਲੋਅਰ ਲਏ ਨੇ, ਐ ਕਰਕੇ ਥੋੜਾ ਫਾਲੋਅਰ ਲਏ ਨੇ। ਬਸ ਕੈਨੇਡਾ ਅਮਰੀਕਾ ਚੋਂ ਆਈ ਐ ਤੂੰ? ਆਹ ਕੀ ਹੈ ਦੇਖੀ, ਤੂੰ ਮੇਰੀ ਪ੍ਰਮੋਸ਼ਨ ਕੀ ਕਰੇਂਗੀ? ਮੇਰਾ 5 ਲੱਖ ਇੰਸਟਾਗ੍ਰਾਮ ਤੇ ਫਾਲੋਅਰ ਹੈ, ਠੀਕ ਹੈ, 51,000 ਮੇਰਾ YouTube ਤੇ ਸਬਸਕ੍ਰਾਈਬਰ ਹੈ। ਉਹ ਮੈਨੂੰ ਪਿਆਰ ਕਰਨ ਵਾਲੇ ਉਹੀ ਬਹੁਤ ਨੇ। ਤੂੰ ਮੇਰੀ ਸਪੋਰਟ ਕੀ ਕਰੇਂਗੀ? ਮੈਂ ਇਹਦੀ ਪ੍ਰਮੋਸ਼ਨ ਨਹੀਂ ਕਰਨੀ ਹੈਗੀ, ਨਾ ਵੀ ਕਰੀਂ, ਲੋੜ ਨਹੀਂ ਹੈਗੀ। ਤੇਰੇ ਕੰਨੀ ਤਾਂ ਸਾਰੇ ਹੀ ਉਹੇ ਜਿਹੇ ਤੈਨੂੰ ਦੇਖਣ ਵਾਲੇ ਸਵਾਦ। ਮੈਥੋਂ ਨਹੀਂ ਕਚੀਚੀਆਂ ਵੱਟੀਆਂ ਨੇ, ਮੈਥੋਂ ਨਹੀਂ ਟੱਟੀ ਵਾਲਾ ਜ਼ੋਰ ਲੱਗਦਾ। ਆਹ, ਮੈਂ ਨਹੀਂ ਇਹ ਕੁਛ ਕਰ ਸਕਦਾ। ਓ, ਮੇਰੀ ਜ਼ੁਲਫ ਡਿੱਗ ਪਈ।
ਮੈਨੂੰ ਕਿਹਾ ਕਿਵੇਂ ਬਾਬੇ, ਵੀਡੀਓ ਡਿਲੀਟ ਕਰਨੀ ਆ ਕਿ ਨਹੀਂ? ਚਲੋ ਇਹਨੇ ਤਾਂ ਪਿਆਰ ਦੇ ਨਾਲ ਆਪਾਂ ਕਹਿੰਦੇ ਆ ਕਰ ਦਿੱਤੀ ਸੀ ਵੀਡੀਓ ਡਿਲੀਟ।
ਮੈਂ ਬੀਬਾ ਜੀ ਵੀਡੀਓ ਡਿਲੀਟ ਨਹੀਂ ਕਰੀ, ਉੱਥੇ ਹੀ ਪਈ ਹੈਗੀ।
ਬਟ ਹਾਂ, ਉਦੋਂ ਥੋੜਾ ਜਿਹਾ ਇਹਨੂੰ ਕਿਹਾ ਸੀ ਕਿਉਂਕਿ ਮੈਨੂੰ ਐ ਸੀ ਵੀ ਮੈਂ ਇਹਦੇ ਘਰੇ ਜਾਵਾਂ, ਹਨਾ, ਜਾਣ ਲਈ ਮੈਂ ਤਿਆਰ ਵੀ ਸੀ। ਸੋ ਸ਼ੁਕਰ ਹੈ ਬਾਬੇ ਯਾਰ, ਪਹਿਲਾਂ ਹੀ ਇਹਨੇ ਵੀਡੀਓ ਡਿਲੀਟ ਕਰ ਦਿੱਤੀ।
ਐ ਸੀਗਾ, ਮੈਨੂੰ ਐ ਸੀਗਾ ਮੈਂ ਇਹਦੇ ਘਰੇ ਜਾਵਾਂ, ਸ਼ੁਕਰ ਹੈ ਇਹਨੇ ਪਹਿਲਾਂ ਹੀ ਵੀਡੀਓ ਡਿਲੀਟ ਕਰਤੀ। ਦੱਸ ਕਦੋਂ ਆਉਣਾ ਮੇਰੇ ਪਿੰਡ? ਮੈਂ ਵੀਡੀਓ ਡਿਲੀਟ ਨਹੀਂ ਕਰੀ, ਉੱਥੇ ਹੀ ਪਈ ਐ, ਉੱਥੇ ਹੀ ਪਈ ਐ ਵੀਡੀਓ, ਉੱਥੇ ਹੀ ਪਈ ਐ। ਤੇਰੇ ਕੋਲੇ ਮੇਰਾ ਨੰਬਰ ਵੀ ਹੈਗਾ ਤੇ ਉਹ ਨੰਬਰ ਤੇ ਮੈਨੂੰ ਮੈਸੇਜ ਕਰਦੀਂ, ਜਦੋਂ ਮਰਜ਼ੀ ਮੇਰੇ ਪਿੰਡ ਆ ਜੀਂ। ਪਿੰਡ ਮੇਰਾ ਸ਼ੇਰਪੁਰ ਹੈ, ਜਦੋਂ ਮਰਜ਼ੀ ਆ ਜੀਂ। ਜ਼ਿਲ੍ਹਾ ਮੇਰਾ ਸੰਗਰੂਰ ਹੈ, ਜਦੋਂ ਮਰਜ਼ੀ ਆ ਜੀਂ। ਮੈਸਾਂ ਵਾਲਾ ਬਾੜਾ ਖਾਲੀ ਪਿਆ, ਤੈਨੂੰ ਉੱਥੇ ਮਿਲਾਂਗੇ। ਆਪਦੇ ਘਰੇ ਅਸੀਂ ਤੇਤੋਂ ਕੀ ਕਰਾਉਣਾ? ਕਿਤੇ ਸਾਡੇ ਘਰੇ ਆ ਕੇ ਉੱਥੇ ਕਰਨ ਲੱਗ। ਸਤਿ ਸ੍ਰੀ ਅਕਾਲ ਜੀ ਮਾਤਾ ਜੀ। ਆ ਜੀਂ, ਤੇਤੋਂ ਗੋਹਾ ਜੇ ਨਾ ਚੁਕਾਇਆ ਤੇ ਮੇਰਾ ਨਾਂ ਵੀ ਫਿਰ ਜੱਸਾ ਨਹੀਂ ਹੈਗਾ।
ਇਹਨੇ ਕਰਤੂਤ ਕੀ ਕੀਤੀ ਨਾ ਮਹਾਰਾਜ ਨੇ, ਆਪਣਾ ਉੱਥੋਂ ਵੀਡੀਓ ਇੰਸਟਾ ਤੋਂ ਡਿਲੀਟ ਕਰਕੇ YouTube ਤੇ ਪਾ ਦਿੱਤੀ। ਉਸ ਟਾਈਮ ਆਪਣਾ ਚੈਨਲ ਨਹੀਂ ਚੱਲਦਾ ਸੀਗਾ। ਮੈਂ ਕਿਹਾ ਕੋਈ ਨਹੀਂ ਬਾਬੇ, ਜਦੋਂ ਆਪਾਂ YouTube ਚਲਾਇਆ, ਇਹਨੂੰ ਰਿਪਲਾਈ ਉਦੋਂ ਹੀ ਦਊਂਗੀ ਮੈਂ।
ਇਹਨੇ ਫਿਰ ਕੀ ਕਰਤੂਤ ਕੀਤੀ ਤੇ ਮੇਰੀ ਵੀਡੀਓ ਚੱਕ ਕੇ ਇਹਨੇ ਨਾ YouTube 'ਤੇ ਪਾਤੀ। ਠੀਕ ਹੈ, YouTube ਤੇ ਪਾਤੀ। ਚਲੋ, ਉਦੋਂ ਮੇਰਾ YouTube channel ਹੈਗਾ ਨਹੀਂ ਸੀ ਤੇ ਨਾਲੇ ਉਦੋਂ ਮੇਰਾ ਵਿਆਹ ਵੀ ਨਹੀਂ ਹੋਇਆ ਸੀ ਤੇ ਨਾ ਮੇਰਾ ਤਲਾਕ ਹੋਇਆ ਸੀਗਾ। ਮੈਂ ਕਿਹਾ ਚਲੋ ਵੀ ਜਦੋਂ ਮੇਰਾ ਤਲਾਕ ਹੋ ਗਿਆ, ਜਦੋਂ ਮੇਰਾ ਛੱਡ ਛੜਾ ਹੋ ਗਿਆ ਤੇ ਮੈਂ ਉਦੋਂ YouTube start ਕਰੂੰਗੀ।
अरे बाप रे, ये तो धोती खोल रहा है।
ਇੰਸਟਾ ਤੇ ਤਾਂ ਚੱਲ ਐਂ ਕਰਕੇ ਚੱਲ ਗਈ ਮੈਂ, ਠੀਕ ਹੈ ਨਾ।
ਗੱਲ ਸੁਣ ਬੀਬਾ ਮੇਰੀ ਤੂੰ, ਠੀਕ ਆ? ਇਹਨੇ ਜੀ ਮੈਨੂੰ ਫੋਨ ਕਰਿਆ, ਕਹਿੰਦੀ ਮੇਰੀ ਵੀਡੀਓ ਡਿਲੀਟ ਕਰ ਦੇ। ਆਪਾਂ ਕਰ ਦਿੰਨੇ ਵੀਡੀਓ ਡਿਲੀਟ, ਆਪਾਂ ਨੂੰ ਕੋਈ ਨਹੀਂ, ਠੀਕ ਆ ਨਾ? ਇਹਨਾਂ ਦੀ ਵੀਡੀਓ ਡਿਲੀਟ ਕਰਤੀ। ਹੁਣ ਉੱਤੋਂ ਆ ਕੇ ਇਹ ਬਣੀ ਫਿਰਦੀ ਆ ਵੱਡੀ ਜਿੰਮੀ ਸ਼ੇਰਗਿੱਲ। ਇਹ ਉਹੀ ਹੁਣ ਭਾਨਾ ਸਿੱਧੂ ਬਣੀ ਫਿਰਦੀ ਐ ਵੀ ਮੈਂ ਤਾਂ ਐ ਕਰਾਤਾ। ਅਸੀਂ ਜੇ ਤੁਹਾਡੀ ਡਿਲੀਟ ਕਰਤੀ ਵੀਡੀਓ ਤਾਂ ਕੋਈ ਉਹ ਵੀ ਪਿਆਰ ਨਾਲ ਚੀਜ਼ ਹੁੰਦੀ ਐ। ਫਿਰ ਮੈਂ ਇਹਨੂੰ ਕਿਹਾ ਜੀ ਵੀ ਮੈਂ ਹਨਾ ਤੇਰੇ ਘਰੇ ਆਉਂਗੀ, ਤੇ ਫਿਰ ਬੀਬਾ ਮੈਨੂੰ ਐ ਵੀ ਦੱਸ ਵੀ ਜਦੋਂ ਮੈਂ ਤੈਨੂੰ ਕਿਹਾ ਸੀ ਤੂੰ ਆਪਦੀ ਲਾਈਵ ਲੋਕੇਸ਼ਨ ਸੈਂਡ ਕਰ। ਮੈਂ ਜੀ ਇਹ ਤੋਂ ਲਾਈਵ ਲੋਕੇਸ਼ਨ ਮੰਗਾ ਲਈ ਇਹਦੀ। ਮੈਂ ਕਿਹਾ ਤੂੰ ਕਿੱਥੇ ਰਹਿੰਦੀ ਆ? ਪਤਾ ਨਹੀਂ ਫਰੀਦਕੋਟ ਕਿੱਥੇ ਰਹਿੰਦੀ ਆ, ਜਿੱਧਰ ਵੀ ਫਿਰੋਜ਼ਪੁਰ ਕੰਨੀ ਰਹਿੰਦੀ ਆ, ਠੀਕ ਆ? ਮੈਂ ਇਹਦੇ ਪਿੰਡ ਗਿਆ ਸੀ, ਮੇਰੇ ਕੋਲ ਹੁਣ ਉਹ ਚੈਟ ਨਹੀਂ ਹੈਗੀ, ਮੈਂ ਡਿਲੀਟ ਕਰਤੀ। ਮੈਂ ਇਹਦੇ ਪਿੰਡ ਗਿਆ ਸੀ ਤੇ ਮੈਨੂੰ ਬਲੌਕ ਕਰੀ ਬੈਠੀ ਆ। ਜੇ ਤੂੰ ਮੇਰਾ ਬਲੌਗ ਦੇਖੇਂਗੀ ਹਨਾ, ਜੇ ਤੂੰ ਮੇਰਾ ਆਹ ਦੇਖੇਂਗੀ ਮੇਰਾ ਵੀਡੀਓ, ਤਾਂ ਮੈਨੂੰ ਦੁਬਾਰਾ ਫੋਨ ਲਾ ਲਈ, ਮੈਂ ਤੇਰੇ ਦੁਬਾਰਾ ਪਿੰਡ ਆ ਜੂੰ। ਸਾਡੀ ਮੋਕ ਨਹੀਂ ਪੈਂਦੀ ਹੈਗੀ। ਮੈਂ ਤੇਰੇ ਪਿੰਡ ਵੀ ਆਇਆ ਸੀ, ਮੈਂ ਉੱਥੇ ਆ ਕੇ ਰਿਹਾ ਵੀ ਸੀ, ਮੈਂ ਅਗਲੇ ਦਿਨ ਗਿਆ ਸੀ, ਮੈਂ ਤੈਨੂੰ ਫੋਟੋਆਂ ਭੇਜੀਆਂ ਸੀ ਵੀ ਮੈਂ ਇੱਥੇ ਰੁਕਿਆ ਮੈਂ, ਤੂੰ ਦੱਸ ਹੈਗੀ ਕਿੱਥੇ ਆ। ਸਾਡੇ ਵੇਰੀ ਚਾਹ ਮੱਠੀ ਤੇ ਆਪਦੇ ਵੇਰੀ ਓਏ ਓਏ ਤੇਰੀ ਪਾਇਆ ਨਹੀਂ ਬੋਲਣਾ ਹੈਗਾ ਜੱਸੇ, ਤੂੰ ਸਾਊ ਘਰ ਦੀ ਕੁੜੀ ਹੈਗੀ। ਤੂੰ ਮੈਨੂੰ ਪਿਆ ਪਿਆਰ ਮੈਂ ਕਰ, ਵੀਡੀਓ ਮੇਰੇ ਇੰਸਟਾ ਤੇ ਪਈ ਆ, ਮੈਂ ਡਿਲੀਟ ਨਹੀਂ ਕਰੀ ਸੀ। ਤੂੰ ਮੈਨੂੰ ਬਲੌਕ ਬਲੂਕ ਕਰ ਗਈ ਨੰਬਰ ਤੋਂ। ਤੈਨੂੰ ਮੈਂ ਦੱਸਾਂ ਗੱਲ, ਮੈਂ ਜਦੋਂ ਮਰਜ਼ੀ ਦੱਸਦੀ, ਮੈਂ ਉਦੋਂ ਹੀ ਆ ਜੂੰ। ਹੁਣ ਮੈਨੂੰ ਪਤਾ ਤੂੰ ਰਿਪਲਾਈ ਕਰੇਂਗੀ ਇਹਦਾ, ਤੈਨੂੰ ਚਾਹੀਦੇ ਨੇ ਸਬਸਕ੍ਰਾਈਬਰ। ਤਲਾਕ ਹੋ ਗਿਆ ਜੀ, ਲੋਕ ਤਾਂ ਕਰਦੇ ਨੇ। ਐਨੀ ਛੇਤੀ ਤਾਂ ਘਰੋਂ ਚਮਚੇ ਨਹੀਂ ਲੱਭਦੇ ਜਿੰਨੀ ਛੇਤੀ ਤੂੰ ਉੱਥੋਂ ਲੜ ਕੇ ਆ ਗਈ। ਛੁੱਟੀ ਜਾਨੀ ਇੱਥੇ ਬੈਠੀ ਗੋਲੇ। ਹਾਂਜੀ, ਅੱਜ ਦੀ ਵੀਡੀਓ ਆਪਣੀ ਇੰਨੀ ਹੀ। ਕਿੱਦਾਂ ਲੱਗੀ ਫਿਰ ਅੱਜ ਦੀ ਵੀਡੀਓ ਆਪਣੀ? ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਣਾ ਤੇ ਆਪਣਾ ਪਿਆਰ ਦਿਖਾਉਣਾ। ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ, ਸਬਸਕ੍ਰਾਈਬ ਵੀ ਜਰੂਰ ਕਰਨਾ ਜੇ ਵਧੀਆ ਲੱਗੀ। ਵਧੀਆ ਤੁਹਾਨੂੰ ਲੱਗਣੀ ਹੈ, ਮੈਨੂੰ ਪਤਾ ਹੈ, ਠੀਕ ਆ। ਇਹਨੂੰ ਧੂਪ ਬੱਤੀ ਦਿੰਦੇ ਰਹਾਂਗੇ। ਤੇ ਮੈਨੂੰ ਤਾਂ ਇਹ ਬਲੌਕ ਕਰ ਗਈ ਵੈਸੇ ਸਾਰੇ ਕਿਤੋਂ, ਇੰਸਟਾ ਤੋਂ ਮੈਨੂੰ ਬਲੌਕ ਕਰ ਗਈ। ਜਦੋਂ ਇਹਨੇ ਮੇਰੇ ਤੇ ਕੁਝ ਵੀ ਪਾਇਆ ਤਾਂ ਉਦੋਂ ਬਾਅਦ ਬਲੌਕ ਕਰ ਗਈ, ਠੀਕ ਆ। ਬਾਕੀ ਸਾਰੇ ਲਵ you ਆ। ਜਾ ਕੇ ਤੁਸੀਂ ਇਹਦੀ ਆਈਡੀ 'ਚ ਆਪਣਾ ਕਮੈਂਟਾਂ ਵਾਲਾ ਪਿਆਰ ਦਿਖਾ ਦਿਓ ਜਰੂਰ, ਠੀਕ ਆ ਨਾ? ਬਾਏ ਬਾਏ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।
भूल तो नहीं गए हमें?
नहीं।